ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਅੱਜ ਖੜੇ ਸੀ ਜੀ ਸੁਨਾਮ ਦੀ ਸੱਠ ਤੋਂ ਪੈਂਹਠ ਸਾਲ ਪੁਰਾਣੀ ਦੁਕਾਨ ਤੇ। ਪਕੌੜਿਆਂ ਦੀ ਦੁਕਾਨ ਹੈ ਬਈ ਇਹ। ਤਾਂ ਤੁਹਾਨੂੰ ਦਿਖਾਉਣਾ ਫਿਰ, ਆਜੋ ਗੱਲਬਾਤ ਕਰਦੇ ਹਾਂ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ। ਤੇ ਇਹ ਪੀਰਾਂ ਵਾਲਾ ਗੇਟ ਦੀ ਲੋਕੇਸ਼ਨ ਹੈ ਸੁਨਾਮ, ਪੀਰਾਂ ਵਾਲਾ ਗੇਟ ਸੁਨਾਮ। ਤੇ ਬਾਕੀ ਗੱਲਬਾਤ ਕਰਦੇ ਹਾਂ, ਆਜੋ ਫਿਰ।
ਹਾਂਜੀ, ਆਹ ਸੀ ਜੀ ਆਪਣੇ ਸੰਗਰੂਰੀਏ ਪਕੌੜਿਆਂ ਵਾਲੇ ਹਨਾ। ਤਾਂ ਤੁਸੀਂ ਦੇਖ ਹੀ ਸਕਦੇ ਹੋ, ਇੱਕ ਨੂੰ ਲੱਗਦਾ ਇੱਕੋ ਇੱਕ ਦੁਕਾਨ ਹੋਣੀ ਆਪਣੇ ਜ਼ਿਲ੍ਹੇ 'ਚ, ਤੇ ਕਿਉਂਕਿ ਸਾਰੇ ਹਨਾ ਗੈਸ ਦਾ ਯੂਜ਼ ਕਰਦੇ ਨੇ ਅੱਜ ਦੇ ਜ਼ਮਾਨੇ 'ਚ, ਇਹ ਲੱਕੜ ਦੀ ਜਿਹੜੀ ਅੱਗ ਆ ਉਹ ਨਾਲ ਪਕੌੜੇ ਬਣਾਉਂਦੇ ਨੇ। ਗੱਲਬਾਤ ਕਰਦੇ ਆ ਬਾਈ ਨਾਲ, ਆਜੋ ਫਿਰ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਰਿੰਕਾ ਜੀ।
ਅੱਛਾ ਅੱਛਾ, ਤੇ ਬਈ ਆਏ ਸੀ, ਬੜੀ ਘੈਂਟ ਗੱਲਬਾਤ ਆ, ਬਹੁਤ ਪੁਰਾਣੀ ਦੁਕਾਨ ਹੈ। ਕਿੰਨੇ ਸਮੇਂ ਪੁਰਾਣੀ ਦੁਕਾਨ ਹੈ ਵੀਰੇ ਆਪਣੀ ਇਹ?
ਤਕਰੀਬਨ ਸੱਠ ਪੈਂਹਠ ਸਾਲ ਹੋ ਚੱਲੇ।
ਸੱਠ ਪੈਂਹਠ ਸਾਲ ਹੋ ਗਏ ਹੋਣੇ। ਅੱਛਾ ਜੀ, ਤੀਜੀ ਪੀੜ੍ਹੀ ਹੈ ਇਹ, ਹੈਂ?
ਤੀਸਰੀ ਪੀੜ੍ਹੀ ਹੈ।
ਤੀਜੀ ਪੀੜ੍ਹੀ ਹੈ ਜਿਹੜੀ ਤੁਸੀਂ ਇਹਨੂੰ ਚਲਾ ਰਹੇ ਹੋ।
ਹਾਂ ਜੀ।
ਤੇ ਸਾਰਾ ਕੁਛ ਇਹ ਜਿਹੜੇ ਮੇਜ਼ ਕੁਰਸੀਆਂ ਸਭ ਉਹੀ ਹੈ ਹਨਾ ਲੱਗਦਾ।
ਕੁਛ ਕੁ ਚੀਜ਼ਾਂ ਵਿੱਚ ਹੈਗੀਆਂ ਨੇ, ਕੁਛ ਕੁ ਚੇਂਜ ਹੋ ਜਾਂਦੀਆਂ।
ਠੀਕ ਹੈ ਠੀਕ ਹੈ ਠੀਕ ਹੈ। ਤੇ ਕਿਵੇਂ ਸੁਨਾਮ ਵਾਲਿਆਂ ਦਾ ਰਿਸਪੌਂਸ ਮਿਲਦਾ ਹੈ? ਵਧੀਆ ਕੰਮ ਕਾਰ ਘੈਂਟ ਹੈ?
ਫਿਲਹਾਲ ਤਾਂ ਵਧੀਆ, ਫਿਲਹਾਲ ਵਧੀਆ।
ਵਧੀਆ ਘੈਂਟ ਗੱਲਬਾਤ ਹੈ। ਆਹੋ, ਕਿਉਂਕਿ ਇਹ ਪਹਿਲੀ ਹੋ ਤੁਸੀਂ ਹਨਾ ਜਿਹੜੇ ਲੱਕੜ ਦੀ ਆਂਚ ਤੇ ਬਣਾਉਂਦੇ ਹੋ, ਨਹੀਂ ਤਾਂ ਗੈਸ ਵਗੈਰਾ ਚੱਲੇ ਹੋਏ ਨੇ।
ਉਹ ਸਮੇਂ ਨਾਲ ਤਾਂ ਤਬਦੀਲੀ ਆਉਂਦੀ ਹੋਈ ਯਾਰ ਕਿਤੇ।
ਹਾਂ, ਪਰ ਤੁਸੀਂ ਉੱਥੇ ਹੀ ਖੜੇ ਹੋ ਹਨਾ। ਤਾਂ ਬਈ ਗੱਲਬਾਤ ਘੈਂਟ ਹੈ ਹਨਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲੀ ਰਹਿੰਦੀ ਹੈ ਦੁਕਾਨ ਇਹ?
ਤਕਰੀਬਨ ਦੁਪਹਿਰੇ 'ਚ ਕੰਮ ਸ਼ੁਰੂ ਹੋ ਜਾਂਦਾ, ਰਾਤ ਨੂੰ ਦਸ ਕੁ ਵੱਜ ਜਾਂਦੇ ਆ।
ਕਿਸ
ਸੰਗਰੂਰ ਵਾਲਿਆਂ ਦੇ ਨਾਂ ਤੇ ਮਸ਼ਹੂਰ ਹੈ।
ਅੱਛਾ ਅੱਛਾ,
ਬਜ਼ੁਰਗ ਜਿਹੜੇ ਸੀ ਪਹਿਲਾਂ ਸੰਗਰੂਰ ਰਹਿੰਦੇ ਸੀ, ਸੰਗਰੂਰ ਦੀ ਸੰਗਰੂਰ ਤੋਂ ਫਿਰ ਉਰੇ ਆਏ, ਉਰੇ ਆ ਕੇ ਕੰਮ ਸ਼ੁਰੂ ਕਰਿਆ, ਔਰ ਸੰਗਰੂਰ ਵਾਲਿਆਂ ਦੇ ਨਾਂ ਤੋਂ ਮਸ਼ਹੂਰ ਹੋ ਗਏ।
ਪਹਿਲਾਂ ਬਜ਼ੁਰਗ ਸੰਗਰੂਰ ਰਹਿੰਦੇ ਸੀ। ਉਹ ਠੀਕ ਹੈ। ਉਰੇ ਆ ਕੇ ਇਹੀ, ਅੱਛਾ ਇਹੀ ਦੁਕਾਨ ਤੇ ਸੈਟਅਪ ਬਣਾਇਆ ਆ ਕੇ।
ਹਾਂ ਜੀ।
ਤਾਂ ਬਾਈ ਦੇਖ,
ਪਹਿਲਾਂ ਤਾਂ ਕਿਤੇ ਹੋਰ ਵੀ ਸੀ ਜਿਵੇਂ ਸੁਣਦੇ ਸੀਗੇ, ਫਿਰ ਜਦੋਂ ਉਰੇ ਆਏ ਇੱਥੇ ਸੈਟਅਪ ਬੈਠਿਆ, ਬਸ ਉਦੋਂ ਦਾ ਉਰੇ ਹੀ ਚੱਲੀ ਜਾਂਦਾ,
ਠੀਕ ਹੈ, ਫਿਰ ਤਾਂ ਰੱਬ ਨੇ ਬਾਂਹ ਫੜ ਲਈ।
ਬਸ ਟਾਈਮ ਪਾਸ ਉਰੇ ਹੀ ਹੋਈ ਜਾਂਦਾ ਹੈ।
ਠੀਕ ਹੈ। ਤਾਂ ਬਾਈ ਘੈਂਟ ਗੱਲਬਾਤ ਹੈ, ਇਹਨਾਂ ਦਾ ਅਲੱਗ ਟੇਸਟ ਵੀ ਤਾਂ ਅਲੱਗ ਹੋਊ ਹੀ, ਜੈਨੂਨ ਗੱਲ ਹੈ। ਤੇ ਬਈ ਕਿਉਂਕਿ ਅੱਗ ਤੇ ਬਣੇ ਹੁੰਦੇ ਨੇ, ਟੇਸਟ ਦਾ ਹਨਾ ਅਲੱਗ ਸਵਾਦ ਹੁੰਦਾ ਹੀ ਹੈ। ਟੇਸਟ ਤਾਂ ਘੈਂਟ ਗੱਲਬਾਤ ਹੋਣੀ ਹੈ ਹਨਾ ਇਹਨਾਂ ਦੀ। ਤੇ ਸਮਾਂ ਕਿੰਨੇ ਤੋਂ ਕਿੰਨੇ ਖੁੱਲੀ ਰਹਿੰਦੀ ਹੈ?
ਤਕਰੀਬਨ ਸਵੇਰੇ ਲਾ ਲਓ ਗਿਆਰਾਂ ਕੁ ਵਜੇ ਤੋਂ ਰਾਤ ਨੂੰ ਦਸ ਵੱਜ ਜਾਂਦੇ ਆ।
ਗਿਆਰਾਂ ਵਜੇ ਤੋਂ ਦਸ ਵਜੇ ਤੱਕ ਖੁੱਲ੍ਹੇ ਰਹਿੰਦੇ ਆ। ਤਾਂ ਲਓ ਵੀ ਪਹੁੰਚੋ ਹਨਾ। ਵੈਸੇ ਤਾਂ ਸਾਰੇ ਸੁਨਾਮ ਵਾਸੀ ਤੇ ਨੇੜੇ ਤੇੜੇ ਦੇ ਹਨਾ, ਦੱਸਣ ਦੀ ਲੋੜ ਹੀ ਨਹੀਂ ਇਹਨਾਂ ਨੂੰ, ਜਾਣਦੇ ਹੋਣੇ। ਫਿਰ ਵੀ ਜੇ ਇਹਨਾਂ ਦੇ ਇਸ ਪਕੌੜਿਆਂ ਤੋਂ ਕੋਈ ਵਾਂਝਾ ਤਾਂ ਪਹੁੰਚੋ ਜ਼ਰੂਰ ਬਈ ਹਨਾ, ਘੈਂਟ ਗੱਲਬਾਤ ਹੈ, ਤਾਂ ਪਹੁੰਚੋ ਜ਼ਰੂਰ।
ਰਾਮ ਰਾਮ ਜੀ, ਹੋਰ ਠੀਕ ਠਾਕ ਹੋ?
ਇਹ ਖੜੇ ਆ ਜੀ, ਆਪਣੀ ਲੋਕੇਸ਼ਨ ਹੈਗੀ ਹੈ ਜੀ ਪੀਰਾਂ ਵਾਲਾ ਗੇਟ ਸੁਨਾਮ। ਪੀਰਾਂ ਵਾਲਾ ਗੇਟ ਸੁਨਾਮ ਆ ਕੇ ਜਦੋਂ ਸੰਗਰੂਰੀਏ ਪਕੌੜੇ ਵਾਲੇ ਕਹੋਗੇ ਤਾਂ ਐਟੋਮੈਟਿਕ ਬੰਦਾ ਤੁਹਾਨੂੰ ਇੱਥੇ ਛੱਡੂਗਾ ਹਨਾ।
ਹੋਰ ਚਾਹ ਪਾਣੀ ਕੁਛ ਥੋੜੀ ਜੀ?
ਤੇ ਆਜੋ ਹਨਾ, ਇੱਥੇ ਇੱਕ ਬਾਈ ਵੀ ਇਹਨਾਂ ਦੇ ਪੁਰਾਣੇ ਗਾਹਕ ਲੱਗਦੇ ਨੇ, ਆਜੋ ਉਹਨਾਂ ਨੂੰ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਬਹੁਤ ਵਧੀਆ ਜੀ।
ਕਿਵੇਂ ਪੁਰਾਣੇ ਗਾਹਕ ਹੋ ਇਹਨਾਂ ਦੇ ਫਿਰ?
ਹਾਂਜੀ ਹਾਂਜੀ, ਇਹਨਾਂ ਦੇ ਪੂਰੇ ਗਾਹਕ ਆ ਜੀ ਪੁਰਾਣੇ।
ਅੱਛਾ।
ਤੇ ਜਿਹੜਾ ਇਹਨਾਂ ਦਾ ਟੇਸਟ ਆ, ਉਹ ਅਲੱਗ ਹੀ ਹੈ ਜੀ।
ਉਹ ਤਾਂ ਹੋਊ ਜੀ, ਕਿਉਂਕਿ ਹਨਾ ਅੱਜ ਕੱਲ ਗੈਸ ਦੀਆਂ ਭੱਠੀਆਂ ਯੂਜ਼ ਹੋਣ ਲੱਗੇ, ਬਿਮਾਰੀ ਦਾ ਘਰ ਹੀ ਆ ਉਹ ਤਾਂ ਇੱਕ ਤਰ੍ਹਾਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਅਸੀਂ ਬਚਪਨ ਤੋਂ ਹੀ ਇਹਨਾਂ ਦੇ ਪਕੌੜੇ ਖਾ ਰਹੇ ਹਾਂ ਜੀ।
ਤੇ ਬਚਪਨ ਤੋਂ?
ਹਾਂ, ਸ਼ੁੱਧ ਸਾਰੇ ਮਸਾਲੇ, ਸ਼ੁੱਧ ਸਰੋਂ ਦਾ ਤੇਲ।
ਠੀਕ ਹੈ ਜੀ।
ਜੋ ਟੇਸਟ ਇਹਨਾਂ ਦਾ, ਉਹ ਸੁਨਾਮ 'ਚ ਤਾਂ ਹੈ ਨਹੀਂ ਜੀ ਕਿਸੇ ਦਾ।
ਠੀਕ ਹੈ ਜੀ। ਬਸ ਜੀ, ਕਮਾਲ ਦੀ ਗੱਲ ਹੀ ਹੋਣੀ ਫਿਰ ਤਾਂ ਹਨਾ। ਤਾਂ ਹੀ ਮੈਂ ਕਿਹਾ ਬਾਈ ਕੋਲੇ ਮਿਲ ਕੇ ਆਈਏ, ਬੜੇ ਮਸ਼ਹੂਰ ਨੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਤੁਹਾਡੇ ਹਿਸਾਬ ਨਾਲ ਹੋਣੇ ਸੱਠ ਪੈਂਹਠ ਸਾਲ ਪੁਰਾਣੀ?
ਹਾਂ, ਇਹ ਕੋਈ ਸਾਡੇ ਜਨਮ ਤੋਂ ਪਹਿਲਾਂ ਦੇ ਹੀ ਨੇ ਜੀ, ਹੁਣ ਤੁਸੀਂ ਦੇਖ ਲਓ।
ਠੀਕ ਹੈ ਜੀ, ਠੀਕ ਹੈ। ਲਓ ਬਈ ਹਨਾ, ਮਿਲਾ ਵੀ ਦਿੱਤੇ ਬਾਈ, ਇਹਨਾਂ ਦੇ ਪੁਰਾਣੇ ਗਾਹਕ ਸੀਗੇ। ਤੇ ਬਾਕੀ ਆਪਾਂ ਵੀ ਹਨਾ ਇਹਨੂੰ ਟੇਸਟ ਲੈਨੇ ਆ ਆ ਬਣਾ ਤੇ। ਤੇ ਫਿਰ ਬਾਈ ਜਿਹੜੇ ਹਨਾ ਨਹੀਂ ਪਹੁੰਚੇ ਇੱਥੇ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਤਾਂ ਫਿਰ ਆ ਜਾਓ ਫਿਰ। ਠੀਕ ਹੈ ਜੀ, thank you, ਧੰਨਵਾਦ ਤੁਹਾਡਾ ਆਪਣਾ mika sunam aala।